ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਬਹੁਤ ਬਹੁਤ Bhaina Da Boutique ਤੇ ਤੇ ਨਵੀਂ ਕਲੈਕਸ਼ਨ ਦੇ ਵਿੱਚ। ਤੇ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਸਾਡੇ ਚੈਨਲ ਤੇ ਤੁਹਾਨੂੰ ਬਹੁਤ ਹੀ ਸੋਹਣੇ ਸੋਹਣੇ ਸੂਟ ਜਿਹੜੇ ਦੇਖਣ ਨੂੰ ਮਿਲਦੇ ਨੇ। ਔਰ ਦੂਸਰੀ ਗੱਲ, ਮੈਂ ਤੁਹਾਨੂੰ ਸਾਰਿਆਂ ਦੇ ਜਿਹੜੇ ਕੁਝ ਸਵਾਲ ਨੇ ਅੱਜ ਕਲੀਅਰ ਕਰ ਦੇਣਾ ਚਾਹੁੰਦੀ ਹਾਂ। ਤੁਸੀਂ ਸਾਡੇ ਤੋਂ ਹਰੇਕ ਤਰ੍ਹਾਂ ਦਾ ਜਿਹੜਾ ਸੂਟ ਹੈ ਉਹ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, thread work, aari work and hand work, ਜੋ ਤੁਸੀਂ ਲਾਈਕ ਕਰਦੇ ਹੋ ਤੁਸੀਂ ਸਾਨੂੰ ਦੱਸ ਸਕਦੇ ਹੋ। ਅਗਰ ਤੁਹਾਡੇ ਕੋਲ ਕੁਝ ਆਪਣੀ ਕੋਈ ਫੋਟੋ ਵਗੈਰਾ ਹੈਗੀ ਕਿਸੇ ਵੀ ਡਿਜ਼ਾਈਨ ਦੀ, ਤੁਸੀਂ ਸਾਨੂੰ ਉਹ ਪਿਕ ਸੈਂਡ ਕਰ ਸਕਦੇ ਹੋ, ਅਸੀਂ ਸੇਮ ਤੁਹਾਨੂੰ ਉਵੇਂ ਦਾ ਹੀ ਡਿਜ਼ਾਈਨ ਜਿਹੜਾ ਬਣਵਾ ਕੇ ਦੇਵਾਂਗੇ। ਅਗਰ ਤੁਸੀਂ ਫੈਬਰਿਕ ਬਾਰੇ ਨੌਲੇਜ ਰੱਖਦੇ ਹੋ, ਤੁਹਾਨੂੰ ਫੈਬਰਿਕ ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਤੁਸੀਂ ਕਿਹੜਾ ਫੈਬਰਿਕ ਲਾਈਕ ਕਰਦੇ ਹੋ, ਅਸੀਂ ਉਸੇ ਫੈਬਰਿਕ ਤੇ ਤੁਹਾਨੂੰ ਜਿਹੜਾ ਸੂਟ ਹੈ ਉਹ ਰੈਡੀ ਕਰਕੇ ਦੇਵਾਂਗੇ। ਅਗਰ ਫੈਬਰਿਕ ਬਾਰੇ ਤੁਹਾਨੂੰ ਕੋਈ ਜ਼ਿਆਦਾ ਨੌਲੇਜ ਨਹੀਂ ਹੈਗੀ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ ਕਿ ਅਸੀਂ ਤੁਹਾਡਾ ਫੈਬਰਿਕ ਬਾਰੇ ਨਹੀਂ ਜਾਣਦੇ ਨਾ, ਤਾਂ ਤੁਹਾਨੂੰ ਅਸੀਂ ਫੈਬਰਿਕ ਜਿਹੜਾ ਜਿਵੇਂ ਦਾ ਤੁਸੀਂ ਸੂਟ ਬਣਾਉਣਾ ਚਾਹੁੰਦੇ ਹੋ ਵਿੰਟਰ ਨੂੰ ਲੈ ਕੇ ਜਾਂ ਸਮਰ ਨੂੰ ਲੈ ਕੇ, ਤੁਹਾਨੂੰ ਉਹਦੇ ਅਕੋਰਡਿੰਗ ਜਿਹੜਾ ਸਟੱਫ ਹੈ ਉਹਦੇ ਬਾਰੇ ਤੁਹਾਨੂੰ ਦੱਸਿਆ ਜਾਏਗਾ। ਠੀਕ ਹੈ ਜੀ। ਤੇ ਲੋ ਜੀ, ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਸਕਰੀਨ ਉੱਪਰ WhatsApp number show ਹੋ ਰਿਹਾ। ਤੁਹਾਨੂੰ ਕੋਈ ਵੀ ਕਨਫਿਊਜ਼ਨ ਹੈ, ਕੁਝ ਵੀ ਸਮਝ ਨਹੀਂ ਆ ਰਿਹਾ ਵੀਡੀਓ ਦੇ ਵਿੱਚ ਜੋ ਅਸੀਂ ਦਿਖਾਇਆ ਉਹਦੇ ਬਾਰੇ ਕੋਈ ਜਾਣਕਾਰੀ ਲੈਣੀ, ਜਾਂ ਤੁਸੀਂ ਆਪਣੇ ਅਕੋਰਡਿੰਗ ਕੋਈ ਚੀਜ਼ ਰੈਡੀ ਕਰਵਾਉਣਾ ਚਾਹੁੰਦੇ ਹੋ, ਜਿਹੜਾ WhatsApp number ਉਹਦੇ ਉੱਪਰ ਤੁਸੀਂ ਵੌਇਸ ਮੈਸੇਜ ਜਿਹੜਾ ਭੇਜ ਸਕਦੇ ਹੋ। ਕਾਲ ਪਲੀਜ਼ ਉਦੋਂ ਕਰਿਆ ਕਰੋ ਜਦੋਂ ਤੁਹਾਨੂੰ ਕੋਈ ਸਮਝ ਨਹੀਂ ਆ ਰਿਹਾ ਹੈਗਾ ਜਾਂ ਕਾਫੀ ਟਾਈਮ ਹੋ ਗਿਆ ਤੁਹਾਡੇ ਮੈਸੇਜ ਜਿਹੜਾ ਰਿਪਲਾਈ ਨਹੀਂ ਆਇਆ। ਵੈਸੇ ਜਦੋਂ ਤੁਸੀਂ ਮੈਸੇਜ ਕਰਦੇ ਹੋ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਲਦੀ ਜਲਦੀ ਰਿਪਲਾਈ ਕਰ ਦਈਏ, ਬਟ ਕਈ ਵਾਰ ਥੋੜਾ ਲੇਟ ਹੋ ਜਾਂਦਾ, ਤਾਂ ਥੋੜੀ ਪਲੀਜ਼ ਵੇਟ ਕਰਿਆ ਕਰੋ, ਬਾਕੀ ਤੁਹਾਡੇ ਮੈਸੇਜ ਦਾ ਰਿਪਲਾਈ ਜ਼ਰੂਰ ਆਉਂਦਾ। ਤੇ ਲੋ ਜੀ, ਕਰਦੇ ਹਾਂ ਅੱਜ ਵਾਲੀ ਵੀਡੀਓ ਸ਼ੁਰੂ। ਅੱਜ ਵਾਲੀ ਜਿਹੜੀ ਕਲੈਕਸ਼ਨ ਹੈ ਬਹੁਤ ਹੀ ਜ਼ਿਆਦਾ ਪਿਆਰੀ ਕਲੈਕਸ਼ਨ ਹੈ ਜੀ। ਤੇ ਕਾਫੀ ਟਾਈਮ ਤੋਂ ਇਹ ਸੂਟ ਰੈਡੀ ਹੋ ਕੇ ਆਏ ਸੀ, ਬਟ ਟਾਈਮ ਨਹੀਂ ਸੀ ਲੱਗ ਰਿਹਾ। ਹਜੇ ਵੀ ਕੁਝ ਚੀਜ਼ਾਂ ਜਿਹੜੀਆਂ ਰੈਡੀ ਹੋ ਰਹੀਆਂ ਨੇ, ਜਿਸ ਦਿਨ ਉਹ ਰੈਡੀ ਹੋ ਕੇ ਆ ਗਈਆਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਲਓ ਜੀ, ਦੇਖੋ ਅੱਜ ਵਾਲੀ ਕਲੈਕਸ਼ਨ ਬਹੁਤ ਹੀ ਜ਼ਿਆਦਾ ਪਿਆਰੀ ਕਲੈਕਸ਼ਨ ਹੈ ਜੀ। ਇਹ ਰਹੇਗੀ ਜੀ ਸ਼ਰਟ ਤੇ ਫੈਬਰਿਕ ਬਾਰੇ ਮੈਂ ਤੁਹਾਨੂੰ ਦੱਸਦਾ ਕਿ ਫੈਬਰਿਕ ਰਹੇਗਾ ਜੀ ਕਰੇਪ ਦੇ ਉੱਪਰ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਜਿਹੜਾ ਨੈਕ ਉਹ ਬਣਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਵਰਕ ਦੀ ਤੁਸੀਂ ਜਿਹੜੀ ਸਫਾਈ ਉਹ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਵਰਕ ਹੈ ਜੀ। ਔਰ ਇਹ ਆਪਾਂ ਕੀਤਾ ਮਹਿਰੂਨ ਟੱਚ ਦੇ ਉੱਪਰ। ਤੁਸੀਂ ਦੇਖ ਸਕਦੇ ਹੋ ਪੂਰੀ ਸ਼ਰਟ ਦੇ ਵਿੱਚ ਛੋਟੀਆਂ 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 ਜਿਹੜੀਆਂ ਇਸ ਤਰੀਕੇ ਨਾਲ ਬੂਟੀਆਂ ਜਿਹੀਆਂ ਬਣੀਆਂ ਹੋਈਆਂ ਨੇ ਔਰ ਨਾਲ ਹੀ ਨੀਚੇ ਘੇਰੇ ਦਾ ਕੰਮ ਹੈ ਜੀ। ਚੈੱਕ ਕਰ ਸਕਦੇ ਹੋ ਬਹੁਤ ਹੀ ਪਿਆਰਾ ਜਿਹੜਾ ਘੇਰਾ ਬਣਿਆ ਹੋਇਆ। ਮੈਂ ਗੱਲ ਕਰਾਂ ਆਪਣੇ ਕੰਮ ਦੀ ਤਾਂ ਕੰਮ ਸਾਡਾ ਬਹੁਤ ਹੀ ਜ਼ਿਆਦਾ ਸਫਾਈ ਵਾਲਾ ਕੰਮ ਹੈ ਜੀ, ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਵੀ ਕੰਪਲੇਨ ਨਹੀਂ ਹੋਏਗੀ। ਜਿਵੇਂ ਦਾ ਵੀ ਤੁਸੀਂ ਵਰਕ ਲਾਈਕ ਕਰਦੇ ਹੋ ਸਾਨੂੰ ਤੁਸੀਂ ਦੱਸ ਸਕਦੇ ਹੋ ਵੀ ਤੁਸੀਂ ਜ਼ਿਆਦਾ ਨਲਕੀ ਵਾਲਾ ਵਰਕ ਪਸੰਦ ਕਰਦੇ ਹੋ, ਸਿੱਪੀ ਵਾਲਾ ਪਸੰਦ ਕਰਦੇ ਹੋ, ਦਬਕੇ ਵਾਲਾ ਪਸੰਦ ਕਰਦੇ ਹੋ, ਹਰੇਕ ਤਰ੍ਹਾਂ ਦਾ ਵਰਕਰ ਆਪਣੇ ਕੋਲ ਅਵੇਲੇਬਲ ਹੈ ਜੀ। ਕਿਸੇ ਵੀ ਤਰੀਕੇ ਤੁਸੀਂ ਜਿਹੜਾ ਡਿਜ਼ਾਈਨ ਹੈ ਉਹ ਰੈਡੀ ਕਰਵਾ ਸਕਦੇ ਹੋ। ਚੈੱਕ ਕਰ ਸਕਦੇ ਹੋ ਤੁਸੀਂ, ਵਰਕ ਚੈੱਕ ਕਰ ਸਕਦੇ ਹੋ। ਔਰ ਇਸ ਤਰੀਕੇ ਨਾਲ ਰਹਿਣਗੀਆਂ ਜੀ ਇੱਧਰ ਇਹਦੀਆਂ ਬਾਹਾਂ। ਬਾਹਾਂ ਬਹੁਤ ਹੀ ਜ਼ਿਆਦਾ ਸੋਹਣੀਆਂ ਆ। ਸਾਨੂੰ ਬਹੁਤ ਹੀ ਪਿਕਸ ਆਉਂਦੀਆਂ ਨੇ ਵੀ ਮੈਡਮ ਅਸੀਂ ਇਸ ਤਰੀਕੇ ਦਾ ਡਿਜ਼ਾਈਨ ਬਣਾਉਣਾ ਚਾਹੁੰਦੇ ਹਾਂ, ਤਾਂ ਅਸੀਂ ਸੇਮ ਕੋਸ਼ਿਸ਼ ਕਰਦੇ ਹਾਂ ਕਿ ਸੇਮ ਬਣਾਈਏ, ਬਟ ਸੇਮ ਬਣ ਵੀ ਜਾਂਦਾ, ਇਦਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਸੇਮ ਜਿਹੜਾ ਨਹੀਂ ਬਣਦਾ। ਸਾਨੂੰ ਇਹਨਾਂ ਨੇ ਵੀ ਫੋਟੋ ਸੈਂਡ ਕੀਤੀ ਸੀ, ਕਹਿੰਦੇ ਵੀ ਅਸੀਂ ਇਸ ਤਰੀਕੇ ਦਾ ਡਿਜ਼ਾਈਨ ਬਣਾਉਣਾ ਚਾਹੁੰਦੇ ਹਾਂ ਤੇ ਆਪਾਂ ਨੇ ਸੇਮ ਇਹੀ ਡਿਜ਼ਾਈਨ ਬਣਾਇਆ। ਇਹ ਰਹੇਗਾ ਜੀ ਬਾਜ਼ੂ ਦਾ ਵਰਕ।
ਤੇ ਤੁਹਾਨੂੰ ਸ਼ਰਟ ਆਪਾਂ ਨੇ ਦਿਖਾ ਦਿੱਤੀ ਹੈ, ਬਹੁਤ ਹੀ ਪਿਆਰੀ ਸ਼ਰਟ ਬਣੀ ਹੋਈ, ਚੈੱਕ ਕਰ ਸਕਦੇ ਹੋ। ਔਰ ਇਧਰ ਨਾਲ ਹੀ ਇਹਦੇ ਰਹੇਗਾ ਜੀ ਬਾਟਮ ਦਾ ਵਰਕ। ਬਹੁਤ ਹੀ ਜ਼ਿਆਦਾ ਸੋਹਣੇ ਇਹ ਵਾਲੇ ਸੂਟ ਰੈਡੀ ਹੋਏ ਨੇ ਜੀ। ਥੰਬਨੇਲ ਦੇ ਉੱਪਰ ਤੁਸੀਂ ਪਿਕ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਸੂਟ ਬਣੇਗਾ। ਦੇਖੋ ਜੀ, ਬਹੁਤ ਸੋਹਣਾ ਬਾਟਮ ਦੇ ਉੱਪਰ ਵਰਕ ਹੋਇਆ ਹੋਇਆ, ਇਸ ਤਰੀਕੇ ਨਾਲ ਫਲਾਵਰ ਬਣਿਆ ਹੋਇਆ ਸੀ ਤੇ ਇਹਨੂੰ ਆਪਾਂ ਨੇ ਜ਼ਿਆਦਾ ਸੋਹਣਾ ਹਾਈਲਾਈਟ ਕਰਨ ਦੀ ਕੋਸ਼ਿਸ਼ ਕੀਤੀ ਜਿਹੜਾ ਬਾਟਮ ਦੇ ਉੱਪਰ ਵਰਕ ਕੀਤਾ ਗਿਆ ਹੈ, ਕਿਉਂਕਿ ਜਿਹੜਾ ਬਾਟਮ ਦਾ ਵਰਕ ਹੈ ਸੇਮ ਹੀ ਬਾਜ਼ੂ ਦਾ ਵਰਕ ਹੈ। ਤੇ ਤੁਸੀਂ ਦੇਖਣਾ ਕਿ ਬਾਜ਼ੂ ਦੇ ਸਿਰਫ ਆਪਾਂ ਨੇ ਇਹ ਵਾਲੀ ਲਾਈਨ ਬਣਾਈ ਹੈ ਔਰ ਬਾਟਮ ਦੇ ਉੱਪਰ ਆਪਾਂ ਨੇ ਫਲਾਵਰ ਕਰ ਦਿੱਤਾ। ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਵਰਕ ਦੀ ਬਹੁਤ ਜ਼ਿਆਦਾ ਸਫਾਈ ਹੈ ਜੀ, ਕਿਸੇ ਤਰੀਕੇ ਦੀ ਤੁਹਾਨੂੰ ਕੋਈ ਕੰਪਲੇਨ ਨਹੀਂ ਹੋਏਗੀ। ਇਹ ਆਪਾਂ ਬਣਾਇਆ ਮਹਿਰੂਨ ਸ਼ੇਡ ਦੇ ਉੱਪਰ, ਬਹੁਤ ਹੀ ਪਿਆਰਾ ਜਿਹੜਾ ਸੂਟ ਬਣਿਆ ਹੋਇਆ। ਤੁਹਾਨੂੰ ਜਿਵੇਂ ਦਾ ਵੀ ਵਰਕ ਪਸੰਦ ਹੈ, ਜਿਵੇਂ ਦਾ ਵੀ ਕਲਰ ਪਸੰਦ ਹੈ, ਜਿਵੇਂ ਦਾ ਵੀ ਫੈਬਰਿਕ ਪਸੰਦ ਹੈ, ਤੁਸੀਂ ਸਾਨੂੰ ਦੱਸ ਸਕਦੇ ਹੋ ਜੀ। ਤੇ ਇਹ ਰਹੇਗਾ ਜੀ ਇਹਦੇ ਨਾਲ ਦੁਪੱਟਾ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਜਿਹੜਾ ਬਣਿਆ ਹੋਇਆ। ਮੈਂ ਤੁਹਾਨੂੰ ਦੁਪੱਟਾ ਸਾਰਾ ਖੋਲ ਕੇ ਦਿਖਾਉਂਦੀ ਹਾਂ। ਪਿਓਰ ਆਪਾਂ ਨੇ ਚਨੌਨ ਦਾ ਦੁਪੱਟਾ ਲਾਇਆ ਹੋਇਆ ਜੀ। ਇੱਥੇ ਆਪਾਂ ਦੁਪੱਟਾ ਜਿਹੜਾ ਪਿਓਰ ਚਨੌਨ ਦਾ ਰੱਖਿਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਜਿਹੜਾ ਰੈਡੀ ਹੋਇਆ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਫਿਨਿਸ਼ਿੰਗ। ਇਹਨੂੰ ਪੇਸਟਿੰਗ ਪੱਟੀ ਲਗਾ ਕੇ, ਟਿਸ਼ੂ ਲਗਾ ਕੇ ਦੁਪੱਟਾ ਆਪਾਂ ਜਿਹੜਾ ਰੈਡੀ ਕੀਤਾ ਹੈ। ਇਹਦੇ ਨਾਲ ਐਵੇਂ ਹੁੰਦਾ ਕਿ ਜਿਵੇਂ ਆਪਣੇ ਕਾਫੀ ਭੈਣਾਂ ਦੇ ਮੈਸੇਜ ਹੁੰਦੇ ਆ ਕਿ ਦੀਦੀ, ਜਿਹੜਾ ਦੁਪੱਟਾ ਹੈ ਉਹ ਸਿਰ ਦੇ ਉੱਪਰ ਟਿਕਣਾ ਚਾਹੀਦਾ ਆਰਾਮ ਨਾਲ। ਜਦੋਂ ਆਪਾਂ ਪੇਸਟਿੰਗ ਪੱਟੀ ਕੋਈ ਵੀ ਲਗਾ ਦਿੰਦੇ ਆ ਤੇ ਉਹਦੇ ਨਾਲ ਦੁਪੱਟਾ ਜਿਹੜਾ ਈਜ਼ੀਲੀ ਆਪਾਂ ਸਿਰ ਦੇ ਉੱਪਰ ਜਿਹੜਾ ਲੈ ਸਕਦੇ ਆ। ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ। ਜਦੋਂ ਪੇਸਟਿੰਗ ਪੱਟੀ ਲੱਗ ਜਾਂਦੀ, ਟਿਸ਼ੂ ਲੱਗ ਜਾਂਦਾ, ਉਹਦੇ ਨਾਲ ਦੁਪੱਟੇ ਦੀ ਗ੍ਰੇਸ ਜਿਹੜੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਜਿਵੇਂ ਆਪਾਂ ਦੁਪੱਟੇ ਦੇ ਉੱਪਰ ਵਰਕ ਨਹੀਂ ਕੀਤਾ, ਉਸੇ ਕਰਕੇ ਆਪਾਂ ਨੇ ਜਿਹੜਾ ਟਿਸ਼ੂ ਪਿਆ ਇਹਨੂੰ ਲਗਾ ਕੇ, ਪੇਸਟਿੰਗ ਪੱਟੀ ਲਗਾ ਕੇ ਦੁਪੱਟਾ ਰੈਡੀ ਕੀਤਾ। ਬਹੁਤ ਜ਼ਿਆਦਾ ਸੋਹਣਾ ਇਹਦੇ ਨਾਲ ਦੁਪੱਟਾ ਜਿਹੜਾ ਰੈਡੀ ਹੋ ਜਾਂਦਾ। ਚਲੋ ਜੀ, ਇਹ ਸੀ ਸਾਡੀ ਕਲੈਕਸ਼ਨ ਦਾ ਪਹਿਲਾ ਸੂਟ ਤੇ ਅੱਗੇ ਆਪਾਂ ਤੁਹਾਨੂੰ ਹੋਰ ਸੂਟ ਦਿਖਾਉਂਦੇ ਆ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਜਿਹੜੇ ਰੈਡੀ ਹੋਏ ਹੋਏ ਨੇ ਜੀ। ਅਗਲਾ ਸੂਟ ਰਹੇਗਾ ਜੀ ਰਸਟ ਕਾਪਰ ਦੀ ਸ਼ੇਡ ਹੈ, ਬਹੁਤ ਹੀ ਜ਼ਿਆਦਾ ਪਿਆਰਾ ਬਣਿਆ ਹੋਇਆ। ਚੈੱਕ ਕਰ ਸਕਦੇ ਹੋ ਤੁਸੀਂ ਨੈਕ, ਬਹੁਤ ਹੀ ਜ਼ਿਆਦਾ ਸੋਹਣਾ ਨੈਕ ਬਣਿਆ ਹੋਇਆ ਜੀ। ਔਰ ਕਲਰ ਕੰਟਰਾਸਟ ਦੀ ਮੈਂ ਗੱਲ ਕਰਾਂ, ਬਹੁਤ ਹੀ ਸੋਹਣਾ ਲਾਈਟ ਫਰੋਜ਼ੀ ਜਿਹਾ ਕਲਰ ਇਹਦੇ ਵਿੱਚ ਆਪਾਂ ਨੇ ਐਡ ਕੀਤਾ। ਜਿਵੇਂ ਸਾਨੂੰ ਕਸਟਮਰ ਨੇ ਫੋਟੋ ਭੇਜੀ ਸੀ, ਆਪਾਂ ਸੇਮ ਉਵੇਂ ਹੀ ਬਣਾਇਆ ਜੀ, ਕੁਝ ਵੀ ਚੇਂਜ ਜਿਹੜਾ ਨਹੀਂ ਕੀਤਾ ਗਿਆ ਹੈਗਾ। ਤੁਸੀਂ ਦੇਖ ਸਕਦੇ ਹੋ, ਨੀਚੇ ਦੋਨੇ ਘੇਰੇ ਦੇ ਉੱਪਰ ਫਲਾਵਰ ਆਣਗੇ ਜੀ, ਦੋਨੋਂ ਸਾਈਡ ਇਦਾਂ ਅੰਬੀਆਂ ਬਣੀਆਂ ਹੋਈਆਂ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਜਿਹੜਾ ਵਰਕ ਹੈ ਬਹੁਤ ਹੀ ਜ਼ਿਆਦਾ ਨੀਟ ਐਂਡ ਕਲੀਨ ਹੈ ਜੀ। ਤੇ ਔਰ ਇਸੇ ਤਰੀਕੇ ਨਾਲ ਇੱਧਰ ਬਣੀਆਂ ਹੋਈਆਂ ਨੇ ਜੀ ਇਹਦੀਆਂ ਬਾਹਾਂ। ਬਾਹਾਂ ਤੇ ਬਹੁਤ ਜ਼ਿਆਦਾ ਹੈਵੀ ਕੰਮ ਹੈ ਜੀ। ਇਹਦੇ ਸੂਟ ਦੀ ਸਾਰੀ ਗ੍ਰੇਸ ਜਿਹੜੀ ਬਾਹਾਂ ਦੇ ਨਾਲ ਹੀ ਹੈ, ਜਿੰਨਾ ਤੁਸੀਂ ਦੇਖ ਸਕਦੇ ਹੋ ਵਰਕ, ਤੇ ਉਸੇ ਤਰੀਕੇ ਨਾਲ ਹੀ ਆਪਾਂ ਨੇ ਕੀਤਾ ਜਿਵੇਂ ਸਾਨੂੰ ਫੋਟੋ ਭੇਜੀ ਗਈ। ਥੰਬਨੇਲ ਦੇ ਉੱਪਰ ਤੁਹਾਨੂੰ ਜਿਹੜੀ ਫੋਟੋ ਮਿਲ ਜੇਗੀ। ਲਓ ਜੀ, ਡਿਜ਼ਾਈਨ ਚੈੱਕ ਕਰ ਲਓ। ਅਗਰ ਤੁਸੀਂ ਸੇਮ ਡਿਜ਼ਾਈਨ ਬਣਾਉਣਾ ਚਾਹੁੰਦੇ ਹੋ, ਸੇਮ ਵੀ ਬਣ ਜਾਏਗਾ। ਬਾਕੀ ਅਗਰ ਤੁਸੀਂ ਜੇ ਕੁਝ ਚੋਂ ਕੁਝ ਕਟਵਾਤਾ ਤਾਂ ਉਹਦੇ ਨਾਲ ਸੂਟ ਜਿਹੜੀ ਗ੍ਰੇਸ ਥੋੜੀ ਘਟ ਜਾਣੀ, ਕਿਉਂਕਿ ਜਿਵੇਂ ਸੇਮ ਡਿਜ਼ਾਈਨ ਬਣਿਆ ਹੁੰਦਾ, ਅਗਰ ਆਪਾਂ ਸੇਮ ਬਣਾਈਏ ਤਾਂ ਉਹਦੇ ਨਾਲ ਜਿਹੜਾ ਸੂਟ ਜਿਹੜੀ ਗੈਟਅਪ ਹੈ ਉਹ ਥੋੜੀ ਜ਼ਿਆਦਾ ਵੱਧ ਜਾਂਦੀ ਹੈ, ਠੀਕ ਹੈ ਜੀ। ਤੇ ਇਹ ਰਹੇਗਾ ਜੀ ਬਾਹਾਂ ਦਾ ਕੰਮ, ਇਹ ਰਹੇਗਾ ਘੇਰੇ ਦਾ ਕੰਮ। ਗਲਾ ਤੁਹਾਨੂੰ ਮੈਂ ਦਿਖਾਤਾ ਵੀ ਇਸ ਤਰੀਕੇ ਨਾਲ ਨੈਕ ਬਣਿਆ ਹੋਇਆ ਜੀ ਉੱਪਰ। ਤੇ ਇਹ ਸਾਡੇ ਇੱਕ ਹੀ ਕਸਟਮਰ ਦੇ ਸੂਟ ਨੇ, ਉਹ ਬਾਟਮ ਤੇ ਜਿਹੜਾ ਵਰਕ ਹੈ ਉਹ ਲਾਈਕ ਨਹੀਂ ਕਰਦੇ, ਇਸ ਕਰਕੇ ਆਪਾਂ ਬਾਟਮ ਦੇ ਉੱਪਰ ਵਰਕ ਜਿਹੜਾ ਨਹੀਂ ਕੀਤਾ ਹੈਗਾ। ਕੰਮ ਦੀ ਅਗਰ ਮੈਂ ਗੱਲ ਕਰਾਂ, ਬਹੁਤ ਜ਼ਿਆਦਾ ਫਿਨਿਸ਼ਿੰਗ ਹੈ ਜੀ ਕੰਮ ਦੇ ਉੱਪਰ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਪਿਆਰੀ ਸ਼ਾਈਨ ਜਿਹੜੀ ਆ ਰਹੀ ਹੈ। ਤੇ ਇਹਦੇ ਨਾਲ ਜਿਹੜਾ ਆਪਾਂ ਨੇ ਦੁਪੱਟਾ ਰੈਡੀ ਕੀਤਾ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਰੈਡੀ ਕੀਤਾ ਜੀ ਆਪਾਂ ਨੇ।
ਕਿਉਂਕਿ ਸਾਰੀ ਗੱਲ ਤਾਂ ਦੁਪੱਟੇ ਤੇ ਆ ਕੇ ਵੀ ਕਈ ਵਾਰ ਖਤਮ ਹੋ ਜਾਂਦੀ ਵੀ ਦੁਪੱਟਾ ਸੋਹਣਾ ਹੋਣਾ ਚਾਹੀਦਾ। ਤੁਸੀਂ ਚੈੱਕ ਕਰ ਸਕਦੇ ਹੋ, ਜਿਸ ਤਰੀਕੇ ਨਾਲ ਆਪਾਂ ਫਰੋਜ਼ੀ ਕਲਰ ਜਿਹੜਾ ਐਡ ਕੀਤਾ ਵਿੱਚ, ਉਹਦੀ ਪੇਸਟਿੰਗ ਪੱਟੀ ਲਗਾ ਕੇ ਆਪਾਂ ਦੁਪੱਟੇ ਨੂੰ ਫਿਨਿਸ਼ਿੰਗ ਕੀਤਾ ਗਿਆ। ਔਰ ਫੋਰ ਸਾਈਡ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣੀ ਤਰਪਾਈ ਹੋਈ ਹੈ। ਸਾਡੇ ਕੰਮ ਦੀ ਇਹੀ ਖਾਸ ਗੱਲ ਹੈ ਜੀ ਸਾਡੇ ਬੁਟੀਕ ਦੀ ਵੀ ਅਸੀਂ ਜਿਹੜਾ ਕੰਮ ਕਰਦੇ ਹਾਂ ਪ੍ਰੋਪਰ ਦਿਲ ਲਗਾ ਕੇ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਜਿਹੜੀ ਤਰਪਾਈ ਹੋਈ ਹੈ, ਉਹ ਵੀ ਤੁਹਾਨੂੰ ਕਿਤੇ ਐ ਨਹੀਂ ਹੈਗਾ ਵੀ ਤਰਪਾਈ ਪਤਾ ਲੱਗ ਰਿਹਾ ਕਿ ਇਹ ਤਰਪਾਈ ਕੀਤੀ ਗਈ ਹੈ। ਕਿਉਂਕਿ ਦੁਪੱਟਾ ਜਿਹੜਾ ਜੀ, ਸਾਡੇ ਕਸਟਮਰ ਕਹਿੰਦੇ ਕਿ ਮੈਂ ਸਿਲਾਈ ਜਿਹੜੀ ਉੱਪਰ ਲਾਈਕ ਨਹੀਂ ਕਰਦੇ ਹੈਗੇ, ਤੇ ਇਸ ਕਰਕੇ ਫਿਰ ਆਪਾਂ ਤਰਪਾਈ ਕੀਤੀ। ਬਹੁਤ ਹੀ ਜ਼ਿਆਦਾ ਪਿਆਰਾ ਲੱਗ ਰਿਹਾ ਜੀ ਦੁਪੱਟਾ, ਤੁਸੀਂ ਚੈੱਕ ਕਰ ਸਕਦੇ ਹੋ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਹੈ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਕਿਸੇ ਵੀ ਫੈਬਰਿਕ ਤੇ ਤੁਸੀਂ ਬਣਵਾ ਸਕਦੇ ਹੋ। ਵੈਸੇ ਮੈਂ ਗੱਲ ਕਰਾਂ, ਜਿਹੜਾ ਹੈਂਡ ਵਰਕ ਹੈ ਉਹ ਜ਼ਿਆਦਾ ਕਰੇਪ ਦੇ ਉੱਪਰ, ਟਿਸ਼ੂ ਦੇ ਉੱਪਰ, ਸ਼ਿਮਰ ਦੇ ਉੱਪਰ, ਇਹ ਪਾਰਟੀ ਵੇਅਰ ਫੈਬਰਿਕ ਨੇ ਜੀ, ਇਹਨਾਂ ਦੇ ਉੱਪਰ ਜ਼ਿਆਦਾ ਸੋਹਣਾ ਲੱਗਦਾ ਹੈ। ਰਹੀ ਗੱਲ ਥ੍ਰੈਡ ਵਰਕ ਦੀ, ਆਰੀ ਵਰਕ ਦੀ, ਉਹ ਆਪਾਂ ਕਿਸੇ ਵੀ ਸਮਰ ਕਲੈਕਸ਼ਨ ਦੇ ਉੱਪਰ ਆਪਾਂ ਬਣਵਾ ਸਕਦੇ ਹਾਂ ਜੀ, ਕਿਸੇ ਵੀ ਸਮਰ ਦੇ। ਹਾਂ, ਜਿਵੇਂ ਤੁਸੀਂ ਦੇਖਦੇ ਹੋ ਵੀ ਕਾਟਨ ਦੇ ਵਿੱਚ ਫੈਬਰਿਕ ਕੋਈ ਵੀ ਤੁਸੀਂ ਲਾਈਕ ਕਰਦੇ ਹੋ, ਉਹਦੇ ਉੱਪਰ ਬਣ ਜਾਏਗਾ ਜੀ, ਕੋਈ ਵੀ ਡਿਜ਼ਾਈਨ ਤੁਸੀਂ ਬਣਵਾਉਣਾ ਚਾਹੁੰਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ ਵਾਲਾ ਵੀ। ਇਹਨਾਂ ਸੂਟਾਂ ਸਾਰਿਆਂ ਦੀ ਅਗਰ ਮੈਂ ਤੁਹਾਨੂੰ ਪ੍ਰਾਈਸ ਦੀ ਗੱਲ ਕਰਾਂ, ਕਿਉਂਕਿ ਹਜੇ ਤੱਕ ਅਸੀਂ ਇਹਦਾ ਪ੍ਰਾਈਸ ਨਹੀਂ ਮੈਂ ਵੀ ਐਡ ਕੀਤਾ ਵੀ ਕਿੰਨਾ ਇਹਦਾ ਪ੍ਰਾਈਸ ਹੈ, ਕਿੰਨੇ ਚ ਬਣਿਆ ਪੂਰਾ ਸੂਟ। ਤੇ ਇਹ ਸੂਟ ਦਾ ਮੈਂ ਅਗਰ ਤੁਹਾਨੂੰ ਆਈਡੀਆ ਦੇਵਾਂ, ਜਿੰਨੇ ਵੀ ਹੁਣ ਤੱਕ ਤੁਹਾਨੂੰ ਸੂਟ ਦਿਖਾ ਰਹੀ ਹਾਂ ਜੀ, ਸਾਰੇ 13,000 ਦੇ ਵਿੱਚ ਵਿੱਚ ਵਾਲੇ ਸੂਟ ਨੇ ਜੀ ਸਾਰੇ, ਠੀਕ ਹੈ ਜੀ। ਤੇ ਇਹ ਜਿਹੜੇ ਪ੍ਰਾਈਸ ਤੁਹਾਨੂੰ ਮੈਂ ਦੱਸਿਆ, ਇਹ ਬਿਨਾਂ ਸਟਿਚਿੰਗ ਤੋਂ ਦੱਸਿਆ ਜੀ। ਕਈ ਵਾਰ ਆਪਾਂ ਪ੍ਰਾਈਸ ਦੱਸ ਦਿੰਦੇ ਹਾਂ ਤੇ ਕਸਟਮਰ ਕਹਿੰਦਾ ਤੁਸੀਂ ਸਟਿਚਿੰਗ ਤੁਸੀਂ ਵਿੱਚ ਦੱਸੀ ਸੀ, ਜਿੱਦਾਂ ਬਿਨਾਂ ਸਟਿਚਿੰਗ ਤੋਂ ਪ੍ਰਾਈਸ ਦੱਸੇ ਜਾ ਰਹੇ ਨੇ ਤੁਹਾਨੂੰ ਜਿਹੜੇ ਦੱਸੇ ਨੇ ਜੀ। ਲਓ ਜੀ, ਅਗਲਾ ਕਲਰ ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ ਜੀ। ਉਹ ਜਿਹੜੇ ਪਹਿਲੇ ਤੁਹਾਨੂੰ ਦੋ ਸੂਟ ਦਿਖਾਏ ਸੀ, ਉਹ ਆਪਾਂ ਨੇ ਕਰੇਪ ਦੇ ਉੱਪਰ ਰੈਡੀ ਕੀਤੇ ਨੇ ਔਰ ਇਹ ਰਹੇਗਾ ਜੀ ਕੀਵੀ ਸਿਲਕ ਦੇ ਉੱਪਰ। ਬਹੁਤ ਹੀ ਪਿਆਰਾ ਕਲਰ ਹੈ ਜੀ। ਨੈਕ ਚੈੱਕ ਕਰ ਸਕਦੇ ਹੋ, ਬੜਾ ਹੀ ਸੋਹਣਾ ਨੈਕ ਬਣਿਆ ਹੋਇਆ। ਤੇ ਇਸ ਤਰੀਕੇ ਦਾ ਰਹੇਗਾ ਜੀ, ਪੂਰੀ ਸ਼ਰਟ ਦੇ ਵਿੱਚ ਬੂਟੀ ਰਹੇਗੀ, ਦੇਖ ਸਕਦੇ ਹੋ ਤੁਸੀਂ, ਔਰ ਨੀਚੇ ਘੇਰਾ ਰਹੇਗਾ ਜੀ। ਬਹੁਤ ਹੀ ਪਿਆਰਾ ਜਿਹੜਾ ਕੰਮ ਕੀਤਾ ਗਿਆ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਕੰਮ ਕੀਤਾ ਗਿਆ ਔਰ ਬਹੁਤ ਹੀ ਜ਼ਿਆਦਾ ਪਿਆਰਾ ਲੱਗ ਰਿਹਾ ਜੀ। ਤੇ ਇੱਧਰ ਰਹਿਣਗੀਆਂ ਜੀ ਬਾਹਾਂ। ਬਾਹਾਂ ਦੇ ਉੱਪਰ ਵੀ ਇਸੇ ਤਰੀਕੇ ਨਾਲ ਹੀ ਕੰਮ ਕੀਤਾ ਗਿਆ, ਜਿਵੇਂ ਪੂਰੀ ਸ਼ਰਟ ਦੇ ਵਿੱਚ ਬੂਟੀਆਂ ਬਣੀਆਂ, ਉਸੇ ਤਰੀਕੇ ਨਾਲ ਹੀ ਬਾਹਾਂ ਦੇ ਉੱਪਰ ਬਣੀ ਹੈ। ਦੋਨੋਂ ਸਾਈਡ ਬਾਜ਼ੂ ਦਾ ਕੰਮ ਰਹੇਗਾ। ਇਸ ਤਰੀਕੇ ਨਾਲ ਬਾਜ਼ੂ ਰਹਿਣਗੀਆਂ ਜੀ ਆਪਣੀਆਂ, ਬਹੁਤ ਹੀ ਜ਼ਿਆਦਾ ਸੋਹਣੀਆਂ ਜਿਹੜੀਆਂ ਇਹ ਬਾਜ਼ੂ ਆਪਣੀਆਂ ਰੈਡੀ ਹੋਣਗੀਆਂ। ਹਾਂ, ਤੇ ਦੂਸਰੀ ਗੱਲ, ਅਗਰ ਸਟਿਚਿੰਗ ਦੀ ਗੱਲ ਕਰੀਏ, ਜਦੋਂ ਆਪਾਂ ਸਟਿਚਿੰਗ ਕਰਾਉਣਾ ਜੀ, ਪੇਸਟਿੰਗ ਪੱਟੀ ਵਗੈਰਾ ਲਗਾ ਕੇ, ਉਹਦੇ ਨਾਲ ਸਟਿਚਿੰਗ ਜਿਹੜੀ ਬਹੁਤ ਜ਼ਿਆਦਾ ਸੋਹਣੀ ਹੋ ਜਾਂਦੀ। ਤੇ ਇਹ ਰਹੇਗਾ ਜੀ ਆਪਣੀ ਬਾਟਮ ਦਾ ਕੰਮ। ਇਹ ਜਿਵੇਂ ਸਾਨੂੰ ਕਸਟਮਰ ਨੇ ਫੋਟੋ ਭੇਜੀ ਸੀ, ਉਹਨਾਂ ਨੇ ਕੁਝ ਆਪਣਾ ਐਡ ਔਨ ਕਰਵਾਇਆ, ਕੁਝ ਉਹਨਾਂ ਨੇ ਆਪਣਾ ਕੱਟ ਕਰਵਾਇਆ ਵਿੱਚੋਂ। ਜਿਹੜੀ ਉਹਨਾਂ ਨੇ ਫੋਟੋ ਭੇਜੀ ਸੀ, ਉਹਦੇ ਵਿੱਚ ਸੈਂਟਰ ਪੈਨਲ ਬਣਿਆ ਹੋਇਆ ਸੀ ਜੀ। ਉਹ ਕਹਿੰਦੇ ਸੈਂਟਰ ਪੈਨਲ ਆਪਾਂ ਨਹੀਂ ਬਣਾਉਣਾ ਹੈਗਾ, ਫਿਰ ਆਪਾਂ ਸੈਂਟਰ ਪੈਨਲ ਵਿੱਚੋਂ ਕੱਟ ਦਿੱਤਾ ਔਰ ਜਿਹੜਾ ਆਪਣੇ ਵਿੱਚ ਬੂਟੀਆਂ ਸੀ ਔਰ ਨੈਕ ਸੀ ਔਰ ਘੇਰਾ ਸੀ ਔਰ ਜਿਵੇਂ ਬਾਟਮ ਔਰ ਬਾਜ਼ੂ ਬਣੀਆਂ ਹੋਈਆਂ ਸੀ, ਆਪਾਂ ਨੇ ਉਵੇਂ ਹੀ ਬਣਾ ਦਿੱਤਾ ਜੀ। ਚਲੋ ਜੀ, ਇਹ ਰਹੇਗਾ ਜੀ ਇਹਦੇ ਨਾਲ ਪਿਓਰ ਚਨੌਨ ਦਾ ਦੁਪੱਟਾ। ਦੁਪੱਟਾ ਚੈੱਕ ਕਰ ਸਕਦੇ ਹੋ।
ਇਹ ਪੂਰੇ ਦੁਪੱਟੇ ਦੇ ਵਿੱਚ ਇਸ ਤਰੀਕੇ ਨਾਲ ਆਪਾਂ ਲਾਈਨਾਂ ਗੋਟਾ ਪੱਟੀ ਲਗਾ ਕੇ ਜਿਹੜਾ ਦੁਪੱਟੇ ਨੂੰ ਡਿਜ਼ਾਈਨ ਕੀਤਾ ਗਿਆ, ਇਸ ਤਰੀਕੇ ਨਾਲ ਪੇਸਟਿੰਗ ਪੱਟੀ ਲਗਾ ਕੇ ਬਹੁਤ ਹੀ ਪਿਆਰੀ ਉੱਪਰ ਆਪਾਂ ਨੇ ਜਿਹੜੀ ਲੈਸ ਲਗਾਈ ਹੋਈ ਹੈ। ਤੇ ਕੋਈ ਵੀ ਅਸੀਂ ਜਿਹੜੀ ਚੀਜ਼ ਰੈਡੀ ਕਰ ਰਹੇ ਹਾਂ ਜੀ, ਅਸੀਂ ਚੈੱਕ ਕਰਦੇ ਹਾਂ ਪਹਿਲਾਂ ਕਿ ਸਾਡੇ ਸੂਟ ਦੇ ਉੱਪਰ ਕਿਸ ਤਰੀਕੇ ਦਾ ਵਰਕ ਹੋਇਆ, ਕਿਸ ਤਰੀਕੇ ਦਾ ਉਹਦੇ ਵਿੱਚ ਜਰੀ, ਕਿਸ ਤਰੀਕੇ ਦੀ ਸਿੱਪੀ ਲੱਗੀ ਹੋਈ ਹੈ। ਉਹਦੇ ਅਕੋਰਡਿੰਗ ਆਪਾਂ ਫਿਰ ਜਿਹੜੀ ਲੈਸ਼ ਉਹ ਮੈਚ ਕਰਦੇ ਹਾਂ, ਫਿਰ ਆਪਾਂ ਦੁਪੱਟੇ ਦੇ ਉੱਪਰ ਲੈਸ਼ ਲਗਾਉਂਦੇ ਹਾਂ ਵੀ ਕੋਈ ਵੀ ਚੀਜ਼ ਇੱਧਰ ਉੱਧਰ ਨਾ ਹੋ ਜਾਏ, ਕੋਈ ਕਲਰ ਮੈਚ ਨਾ ਹੋਵੇ ਵੀ ਜਿਹਦੇ ਨਾਲ ਸਾਡਾ ਜਿਹੜੇ ਸੂਟ ਦੀ ਗ੍ਰੇਸ ਖਰਾਬ ਹੋ ਜਾਏ। ਦੁਪੱਟਾ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਜਿਹੜਾ ਬਣਿਆ ਹੋਇਆ ਜੀ। ਇਹ ਰਹੇਗਾ ਜੀ ਕੀਵੀ ਸਿਲਕ ਦੇ ਉੱਪਰ। ਸਾਡੇ ਕੋਲ ਹਰੇਕ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਹੈ ਜੀ। ਜਿਵੇਂ ਦਾ ਵੀ ਤੁਸੀਂ ਫੈਬਰਿਕ ਲਾਈਕ ਕਰਦੇ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋ, WhatsApp ਤੇ ਸਾਨੂੰ ਮੈਸੇਜ ਕਰ ਸਕਦੇ ਹੋ, ਫੋਟੋ ਸੈਂਡ ਕਰ ਸਕਦੇ ਹੋ। ਕਿਉਂਕਿ ਹੁਣ ਜਿਵੇਂ ਗਰਮੀ ਹੈ ਜੀ, ਗਰਮੀ ਦੇ ਵਿੱਚ ਕਾਟਨ ਦੇ ਕਾਫੀ ਜ਼ਿਆਦਾ ਡਿਜ਼ਾਈਨ ਜਿਹੜੇ ਨੇ ਚੱਲ ਰਹੇ ਨੇ ਹਨਾ, ਤੇ ਕਾਫੀ ਡਿਜ਼ਾਈਨ ਆਪਣੇ ਬਣ ਵੀ ਰਹੇ ਨੇ। ਜਦੋਂ ਆਪਣੇ ਤੱਕ ਬਣ ਕੇ ਪਹੁੰਚ ਗਏ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਜੀ। ਤੇ ਇਹ ਰਹੇਗਾ ਜੀ ਬੋਟਲ ਗ੍ਰੀਨ ਕਲਰ, ਬਹੁਤ ਹੀ ਪਿਆਰਾ ਕਲਰ ਹੈ ਜੀ ਇਹ ਵਾਲਾ ਵੀ। ਚਲੋ ਜੀ, ਅਗਲਾ ਕਲਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਬਹੁਤ ਹੀ ਪਿਆਰਾ ਰਾਣੀ ਮਜੰਟਾ ਸ਼ੇਡ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਤੇ ਇਹਦੇ ਨਾਲ ਰਹੇਗੀ ਜੀ ਸ਼ਰਟ, ਪਿਓਰ ਬਨਾਰਸੀ ਦੀ ਸ਼ਰਟ ਰਹੇਗੀ ਜੀ ਇਹਦੇ ਨਾਲ। ਚੈੱਕ ਕਰ ਸਕਦੇ ਹੋ ਤੁਸੀਂ, ਫੈਬਰਿਕ ਬਹੁਤ ਹੀ ਪਿਆਰਾ ਹੈ, ਬਹੁਤ ਹੀ ਸੌਫਟ ਹੈ, ਕਲਰ ਬਹੁਤ ਹੀ ਪਿਆਰਾ। ਜਿਵੇਂ ਸਾਨੂੰ ਕਸਟਮਰ ਨੇ ਇਹਨਾਂ ਦੀ ਫੋਟੋ ਭੇਜੀ ਸੀ, ਆਪਾਂ ਸੇਮ ਹੀ ਬਣਾ ਕੇ ਦਿੱਤਾ ਜੀ ਉਹਨਾਂ ਨੂੰ ਪੀਸ। ਔਰ ਤੁਸੀਂ ਬਾਟਮ ਚੈੱਕ ਕਰ ਸਕਦੇ ਹੋ, ਸ਼ਰਟ ਦੇ ਉੱਪਰ ਇਹਨਾਂ ਨੇ ਕੋਈ ਵੀ ਵਰਕ ਨਹੀਂ ਕਰਵਾਇਆ ਹੈਗਾ, ਓਨਲੀ ਇਹਨਾਂ ਨੇ ਬਾਟਮ ਦੇ ਉੱਪਰ ਹੀ ਵਰਕ ਕਰਵਾਇਆ ਜੀ। ਬਾਟਮ ਦੇ ਉੱਪਰ ਜਿਵੇਂ ਆਪਾਂ ਸ਼ਰਟ ਦਾ ਪੈਚ ਕੱਟ ਕੇ ਉੱਪਰ ਸ਼ਰਟ ਬਾਟਮ ਦੇ ਉੱਪਰ ਪੈਚ ਵਰਕ ਲਗਾ ਕੇ ਜਿਹੜਾ ਵਰਕ ਕੀਤਾ ਗਿਆ, ਤੇ ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਪਿਆਰਾ। ਇੱਕ ਇੱਕ ਚੀਜ਼ ਤੁਸੀਂ ਦੇਖ ਸਕਦੇ ਹੋ ਵਿੱਚ ਬਹੁਤ ਹੀ ਬਹੁਤ ਵਧੀਆ ਤਰੀਕੇ ਨਾਲ ਜਿਹੜੀ ਐਡ ਕੀਤੀ ਗਈ ਹੈ ਜੀ। ਕਿਸੇ ਤਰੀਕੇ ਦੇ ਇਦਾਂ ਕੋਈ ਇਰੀਟੇਸ਼ਨ ਨਹੀਂ, ਕੋਈ ਦੁਪੱਟੇ ਨਾਲ ਕੋਈ ਚੀਜ਼ ਅੜ ਰਹੀ, ਇਦਾਂ ਦਾ ਕੁਝ ਵੀ ਨਹੀਂ ਹੈਗਾ। ਕਿਉਂਕਿ ਜਦੋਂ ਸੂਟ ਰੈਡੀ ਹੋ ਕੇ ਆਉਂਦੇ, ਮੈਂ ਪਹਿਲਾਂ ਸਾਰੀਆਂ ਚੀਜ਼ਾਂ ਚੈੱਕ ਕਰਦੀ ਹਾਂ ਵੀ ਕਿਸੇ ਤਰੀਕੇ ਦੀ ਕੋਈ ਉਹਨਾਂ ਨੇ ਇਦਾਂ ਦਾ ਵਿੱਚ ਕੋਈ ਮੋਤੀ ਦਾ ਨਹੀਂ ਐਡ ਔਨ ਕਰਤਾ, ਜਿਵੇਂ ਕੋਈ ਨਲਕੀ ਕੋਈ ਇਦਾਂ ਦੀ ਤਾਂ ਨਹੀਂ ਲਗਾਤੀ ਵੀ ਜਿਹਦੇ ਨਾਲ ਸਾਡਾ ਦੁਪੱਟਾ ਜਾਂ ਕੋਈ ਚੀਜ਼ ਅੜ ਕੇ ਜਿਹੜੇ ਸਾਡੇ ਸੂਟ ਵੀ ਜਿਹੜੀ ਗ੍ਰੇਸ ਉਹ ਖਰਾਬ ਹੋ ਜੇ ਜੀ। ਚੈੱਕ ਕਰ ਸਕਦੇ, ਬਹੁਤ ਹੀ ਜ਼ਿਆਦਾ ਸੋਹਣੇ ਫਲਾਵਰ ਬਣੇ ਹੋਏ ਨੇ ਜੀ। ਇਹਨਾਂ ਸੂਟਾਂ ਦੇ ਦੁਪੱਟੇ ਰੈਡੀ ਹੋਣ ਲਈ ਗਏ ਹੋਏ ਨੇ, ਅੱਜ ਸ਼ਾਮ ਤੱਕ ਦੁਪੱਟੇ ਰੈਡੀ ਹੋ ਕੇ ਆਣਗੇ। ਦੁਪੱਟਿਆਂ ਨੂੰ ਸਿਰਫ ਆਪਾਂ ਨੇ ਪੇਸਟਿੰਗ ਪੱਟੀ ਲਗਾ ਕੇ ਫਿਨਿਸ਼ਿੰਗ ਕੀਤਾ ਗਿਆ ਜੀ। ਜਿਸ ਤਰੀਕੇ ਦੇ ਵਿੱਚ ਕੰਮ ਕੀਤਾ ਉਸੇ ਤਰੀਕੇ ਨਾਲ ਹੀ ਲੈਸ਼ਾਂ ਜਿਹੜੀਆਂ ਆਪਾਂ ਨੇ ਉੱਪਰ ਦੁਪੱਟਿਆਂ ਤੇ ਲਗਾਈਆਂ ਨੇ। ਬਹੁਤ ਹੀ ਪਿਆਰਾ ਕਲਰ ਹੈ ਜੀ, ਰਾਣੀ ਜਿਹਾ ਕਲਰ ਹੈ, ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਸਾਡੇ ਕੋਲ ਵਾਈਟ ਦੇ ਵਿੱਚ ਫੈਬਰਿਕ ਅਵੇਲੇਬਲ ਹੈ। ਤੁਸੀਂ ਕਿਸੇ ਵੀ ਤਰ੍ਹਾਂ ਦੇ ਕਲਰ ਤੇ ਆਪਣਾ ਜਿਹੜਾ ਸਾਨੂੰ ਦੱਸ ਸਕਦੇ ਹੋ ਤੁਸੀਂ ਕਿਹੜਾ ਕਲਰ ਲਾਈਕ ਕਰਦੇ ਹੋ, ਆਪਾਂ ਉਸੇ ਕਲਰ ਤੇ ਤੁਹਾਨੂੰ ਜਿਹੜਾ ਸੂਟ ਹੈ ਉਹ ਰੈਡੀ ਕਰਕੇ ਦਵਾਂਗੇ ਜੀ। ਇਹ ਰਹੇਗੀ ਪਿਓਰ ਬਨਾਰਸੀ ਦੇ ਉੱਪਰ ਸ਼ਰਟ ਰਹੇਗੀ ਔਰ ਨੈਚੁਰਲ ਕਰੇਪ ਦੇ ਨਾਲ ਬਾਟਮ ਰਹੇਗੀ ਜੀ। ਤੇ ਅਗਲਾ ਕਲਰ ਰਹੇਗਾ ਬਹੁਤ ਹੀ ਪਿਆਰਾ ਫਰੋਜ਼ੀ ਜਿਹਾ ਕਲਰ ਹੈ ਜੀ। ਇਹ ਵੀ ਆਪਾਂ ਨੇ ਕੀਤਾ ਹੋਇਆ ਜੀ ਬਰੋਕੇਟ ਦੇ ਵਿੱਚ। ਇਹ ਉਹ ਬਰੋਕੇਟ ਨਹੀਂ ਹੈਗੀ ਜਿਹੜੀ ਅੱਜ ਕੱਲ੍ਹ ਜਿਵੇਂ ਬਰੋਕੇਟ ਚੱਲ ਰਿਹਾ ਖੜੀ ਖੜੀ ਜਿਹੀ ਰਹਿੰਦੀ, ਉਹ ਬਿਲਕੁਲ ਸੌਫਟ ਵਧੀਆ ਵਾਲੀ ਬਰੋਕੇਟ ਲਗਾਈ ਹੋਈ ਜੀ ਆਪਾਂ ਨੇ।
ਤੇ ਇਹ ਵੀ ਆਪਾਂ ਨੇ ਸ਼ਰਟ ਜਿਹੜੀ ਪਲੇਨ ਰੱਖਣੀ, ਸਿਰਫ ਇਹਦਾ ਨੈਕ ਜਿਹੜਾ ਡਿਜ਼ਾਈਨ ਕਰਨਾ ਉਹ ਆਪਾਂ ਲੈਸਿਸ ਦੇ ਨਾਲ ਡਿਜ਼ਾਈਨ ਕਰਨਾ। ਇਹ ਸੂਟ ਸਟਿਚਿੰਗ ਲਈ ਜਾਣੇ ਸੀ, ਸੋਚਿਆ ਇੱਕ ਵਾਰ ਤੁਹਾਡੇ ਨਾਲ ਸ਼ੇਅਰ ਕਰ ਦਈਏ। ਜਦੋਂ ਸਟਿਚ ਹੋ ਕੇ ਆਏ, ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਕਿਵੇਂ ਦੀ ਜਿਹੜੀ ਸਟਿਚਿੰਗ ਆਪਾਂ ਨੇ ਕੀਤੀ ਹੈ। ਤੇ ਇਹ ਰਹੇਗੀ ਜੀ ਸਲਵਾਰ। ਸਲਵਾਰ ਦੇ ਉੱਪਰ ਉਹਨਾਂ ਨੇ ਜਿਵੇਂ ਸਾਨੂੰ ਫੋਟੋ ਭੇਜੀ ਸੀ ਕਿ ਇਸ ਤਰੀਕੇ ਨਾਲ ਮੈਨੂੰ ਸਲਵਾਰ ਦੇ ਉੱਪਰ ਵਰਕ ਚਾਹੀਦਾ ਦੀਦੀ, ਤੇ ਆਪਾਂ ਨੇ ਸੇਮ ਉਹਦੇ ਨਾਲੋਂ ਕੁਝ ਜ਼ਿਆਦਾ ਵਧੀਆ, ਜਿਹੜੀ ਫੋਟੋ ਤੇ ਸਾਨੂੰ ਦਿਖਾਈ ਗਈ ਸੀ ਉਹਦੇ ਨਾਲੋਂ ਜ਼ਿਆਦਾ ਵਧੀਆ ਜਿਹੜਾ ਆਪਾਂ ਨੇ ਕੰਮ ਕੀਤਾ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਪਿਆਰੇ ਜਿਹੜੇ ਉੱਪਰ ਮੋਤੀ ਲੱਗੇ ਹੋਏ ਨੇ, ਇੱਕ ਵੀ ਮੋਤੀ ਇੱਧਰ ਉੱਧਰ ਨਹੀਂ ਹਿਲਦਾ ਹੈਗਾ। ਤਾਂ ਤੁਸੀਂ ਕੰਮ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਕੰਮ ਹੋਇਆ। ਮੈਂ ਥੰਬਨੇਲ ਦੇ ਉੱਪਰ ਫੋਟੋ ਸ਼ੋਅ ਕਰ ਦੂੰਗੀ, ਤੁਸੀਂ ਦੇਖ ਲਿਓ ਕਿ ਸੂਟਾਂ ਦੀ ਜਿਹੜੀ ਗ੍ਰੇਸ ਉਹ ਕਿਵੇਂ ਦੀ ਆਣੀ ਹੈ। ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੋਣਗੇ, ਪਾਰਟੀ ਵੇਅਰ ਸੂਟ ਰੈਡੀ ਹੋ ਰਹੇ ਨੇ ਜੀ। ਤੇ ਇਹਦਾ ਵੀ ਦੁਪੱਟਾ ਰੈਡੀ ਹੋਣ ਲਈ ਗਿਆ ਹੋਇਆ, ਜਦੋਂ ਇਹ ਸੂਟ ਸਟਿਚ ਹੋ ਕੇ ਆ ਗਿਆ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਕਿ ਦੁਪੱਟਾ ਆਪਾਂ ਨੇ ਕਿਵੇਂ ਦਾ ਰੈਡੀ ਕੀਤਾ ਹੈ ਜੀ। ਦੁਪੱਟਾ ਅਗਰ ਤੁਸੀਂ ਫਿਨਿਸ਼ਿੰਗ ਕਰਵਾਉਣਾ ਚਾਹੁੰਦੇ, ਤੁਸੀਂ ਸਾਨੂੰ ਦੱਸ ਸਕਦੇ ਹੋ। ਅਗਰ ਤੁਸੀਂ ਸਿੰਪਲ ਦੁਪੱਟਾ, ਸਿੰਪਲ ਲੈਸ ਲਗਵਾਉਣਾ ਚਾਹੁੰਦੇ ਹੋ, ਉਹ ਵੀ ਤੁਸੀਂ ਸਾਨੂੰ ਦੱਸ ਸਕਦੇ ਹੋ ਜੀ। ਤੇ ਇਹ ਰਹੇਗਾ ਜੀ ਫਰੋਜ਼ੀ ਕਲਰ ਦੇ ਉੱਪਰ, ਬਹੁਤ ਹੀ ਜ਼ਿਆਦਾ ਪਿਆਰਾ ਲੱਗ ਰਿਹਾ ਜੀ ਫਰੋਜ਼ੀ ਕਲਰ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ। ਔਰ ਫੈਬਰਿਕ ਦੀ ਗੱਲ ਕਰਾਂ, ਬਹੁਤ ਹੀ ਪਿਆਰਾ ਫੈਬਰਿਕ ਹੈ ਜੀ। ਤੇ ਵਧੀਆ ਵਾਲੀ ਕਰੇਪ ਲਗਾਈ ਹੋਈ ਆਪਾਂ ਨੇ, ਇਹ ਨਹੀਂ ਹੈਗਾ ਕਿ ਹਲਕੀ ਕਰੇਪ ਲਗਾਈ ਹੋਈ ਹੈ। ਤੇ ਇੱਕ ਇਸ ਤੋਂ ਵਧੀਆ ਪਿਓਰ ਕਰੇਪ ਆਉਂਦੀ ਹੈ ਜੀ। ਅਗਰ ਤੁਸੀਂ ਪਿਓਰ ਕਰੇਪ ਦੇ ਉੱਪਰ ਕਰਵਾਉਣਾ ਚਾਹੁੰਦੇ ਹੋ, ਤੁਸੀਂ ਪਿਓਰ ਤੇ ਵੀ ਕਰਵਾ ਸਕਦੇ ਹੋ। ਇਹ ਆਪਾਂ ਨੇ ਨੈਚੁਰਲ ਕਰੇਪ, ਸੈਮੀ ਕਰੇਪ ਦੇ ਉੱਪਰ ਕੀਤਾ ਹੋਇਆ ਜੀ, ਠੀਕ ਹੈ ਜੀ। ਬਹੁਤ ਹੀ ਪਿਆਰਾ ਕਲਰ ਹੈ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਇਹ ਵਾਲਾ ਡਿਜ਼ਾਈਨ ਸੈਂਡ ਕਰ ਸਕਦੇ ਹੋ ਔਰ ਆਪਾਂ ਤੁਹਾਨੂੰ ਸੇਮ ਡਿਜ਼ਾਈਨ ਬਣਾ ਕੇ ਦਵਾਂਗੇ। ਅਗਰ ਇਸ ਤੋਂ ਇਲਾਵਾ ਵੀ ਤੁਹਾਨੂੰ ਕੋਈ ਆਪਣਾ ਡਿਜ਼ਾਈਨ ਪਸੰਦ ਹੈ, ਉਹ ਵੀ ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋ ਵੀ ਅਸੀਂ ਇਸ ਤਰੀਕੇ ਦਾ ਡਿਜ਼ਾਈਨ ਜਿਹੜਾ ਬਣਵਾਉਣਾ ਚਾਹੁੰਦੇ ਹੋ, ਸੇਮ ਡਿਜ਼ਾਈਨ ਆਪਾਂ ਤੁਹਾਨੂੰ ਬਣਾ ਕੇ ਦਵਾਂਗੇ।
ਤੇ ਲੋ ਜੀ, ਇਹ ਆਪਾਂ ਸੂਟ ਰੈਡੀ ਕੀਤਾ ਬੇਬੀ ਪਿੰਕ ਦੇ ਉੱਪਰ। ਤੁਸੀਂ ਸਾਡੀਆਂ ਜਿਵੇਂ ਪਿਛਲੀਆਂ ਵੀਡੀਓ ਦੇਖੀਆਂ ਨੇ, ਉਹਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਆਪਾਂ ਨੇ ਇਹ ਵਾਲਾ ਡਿਜ਼ਾਈਨ ਪਹਿਲਾਂ ਕੀਤਾ ਸੀ ਹੌਟ ਮਜੰਟਾ ਦੇ ਉੱਪਰ। ਤੇ ਹੁਣ ਸਾਨੂੰ ਫਰਮਾਇਸ਼ ਆਈ ਸੀ ਕਿ ਦੀਦੀ, ਅਸੀਂ ਬੇਬੀ ਪਿੰਕ ਕਲਰ ਦੇ ਉੱਪਰ ਅਸੀਂ ਬਣਵਾਉਣਾ ਚਾਹੁੰਦੇ ਹਾਂ। ਤਾਂ ਫਿਰ ਅਸੀਂ ਜਿਹੜਾ ਸੇਮ ਡਿਜ਼ਾਈਨ ਸੀ ਬੇਬੀ ਪਿੰਕ ਕਲਰ ਦੇ ਉੱਪਰ ਕੀਤਾ। ਫੈਬਰਿਕ ਰਹੇਗਾ ਜੀ ਕਰੇਪ ਦੇ ਉੱਪਰ। ਆਪਾਂ ਨੇ ਇਹ ਵਾਲਾ ਡਿਜ਼ਾਈਨ ਜਿਹੜਾ ਰੈਡੀ ਕੀਤਾ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹੜਾ ਵਰਕ ਕੀਤਾ ਗਿਆ ਘੇਰੇ ਤੇ ਚਾਕਾਂ ਦੇ ਉੱਪਰ ਔਰ ਇਸ ਤਰੀਕੇ ਨਾਲ ਨੈਕ ਦਾ ਕੰਮ ਔਰ ਬਾਜ਼ੂ ਦਾ ਕੰਮ ਤੁਸੀਂ ਦੇਖ ਸਕਦੇ ਹੋ। ਨੈਕ ਦੇ ਵਿੱਚ ਜਿਹੜਾ ਆਪਾਂ ਨੇ ਕਲਰ ਐਡ ਕੀਤਾ ਜੀ, ਉਹ ਹੌਟ ਮਜੰਟਾ ਐਡ ਕੀਤਾ। ਬਹੁਤ ਹੀ ਪਿਆਰਾ ਲੱਗ ਰਿਹਾ ਜੀ ਹੌਟ ਮਜੰਟਾ ਔਰ ਬੇਬੀ ਪਿੰਕ ਦਾ ਕੰਬੀਨੇਸ਼ਨ। ਬਾਹਾਂ ਦਾ ਜਿਹੜਾ ਕੰਮ ਹੈ, ਬਹੁਤ ਜ਼ਿਆਦਾ ਸੋਹਣਾ ਕੀਤਾ ਗਿਆ। ਬਹੁਤ ਹੀ ਸੋਹਣੀਆਂ ਹੈਵੀ ਜਿਹੜੀਆਂ ਬਾਜ਼ੂ ਆਪਣੀਆਂ ਬਣੀਆਂ ਹੋਈਆਂ ਨੇ ਔਰ ਨੈਕ ਬਹੁਤ ਹੀ ਜ਼ਿਆਦਾ ਪਿਆਰਾ ਹੈ ਜੀ। ਕਲਰ ਕੰਬੀਨੇਸ਼ਨ ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ, ਮਜੰਟਾ ਔਰ ਬੇਬੀ ਪਿੰਕ ਡਿਜ਼ਾਈਨ। ਤੁਸੀਂ ਵਰਕ ਚੈੱਕ ਕਰ ਸਕਦੇ ਹੋ, ਬੜਾ ਹੀ ਪਿਆਰਾ ਜਿਹੜਾ ਵਰਕ ਹੋਇਆ ਹੋਇਆ। ਨੈਕ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ ਔਰ ਬਾਜ਼ੂ ਬਹੁਤ ਜ਼ਿਆਦਾ ਸੋਹਣੀਆਂ ਲੱਗ ਰਹੀਆਂ ਨੇ ਜੀ ਇਹਦੇ ਨਾਲ। ਤੇ ਹਲਕਾ ਫੁਲਕਾ ਘੇਰੇ ਦਾ ਕੰਮ ਹੈ ਜੀ। ਔਰ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਕੰਮ ਹੈ ਆਪਣੀ ਬਾਟਮ ਦੇ ਉੱਪਰ ਹੈ। ਜਿਸ ਤਰੀਕੇ ਨਾਲ ਬਾਹਾਂ ਦੇ ਉੱਪਰ ਹੈ, ਉਸੇ ਤਰੀਕੇ ਨਾਲ ਹੀ ਆਪਾਂ ਨੇ ਬਾਟਮ ਦੇ ਉੱਪਰ ਕੀਤਾ ਹੋਇਆ। ਔਰ ਹੌਟ ਮਜੰਟਾ ਤਾਂ ਇੰਨਾ ਪਿਆਰਾ ਲੱਗ ਰਿਹਾ ਵਿੱਚ ਤੇ ਬਹੁਤ ਹੀ ਵਧੀਆ ਜਿਹੜੀ ਗ੍ਰੇਸ ਆ ਰਹੀ ਸੂਟ ਦੀ। ਇਹ ਸੂਟ ਕਾਫੀ ਜਲਦੀ ਦੇ ਵਿੱਚ ਚਲਾ ਗਿਆ ਤੇ ਸੋਚਿਆ ਸੀ ਕਿ ਤੁਹਾਡੇ ਨਾਲ ਵੀਡੀਓ ਐਡ ਵੀ ਤੁਹਾਨੂੰ ਦਿਖਾ ਦਈਏ ਇੱਕ ਵਾਰੀ, ਹਨਾ। ਤੇ ਆਪਾਂ ਵੀਡੀਓ ਬਣਾ ਕੇ ਰੱਖ ਲਈ ਸੀ ਔਰ ਆਪਾਂ ਹੁਣ ਤੁਹਾਨੂੰ ਇਹ ਵਾਲਾ ਸੂਟ ਜਿਹੜਾ ਦਿਖਾਇਆ। ਤੁਸੀਂ ਕਿਸੇ ਵੀ ਕਲਰ ਤੇ ਇਹ ਵਾਲਾ ਡਿਜ਼ਾਈਨ ਜਿਹੜਾ ਬਣਵਾ ਸਕਦੇ ਹੋ। ਬਾਟਮ ਬਹੁਤ ਹੀ ਜ਼ਿਆਦਾ ਪਿਆਰੀ ਲੱਗ ਰਹੀ ਹੈ, ਤੁਸੀਂ ਦੇਖ ਰਹੇ ਹੋ।
ਕਲਰ ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਜੀ। ਤੇ ਇਹਦੇ ਨਾਲ ਆਪਾਂ ਨੇ ਰੱਖਿਆ ਸੀ ਜੀ ਦੁਪੱਟਾ ਬੇਬੀ ਪਿੰਕ ਕਲਰ ਦਾ ਹੀ, ਔਰ ਜਿਵੇਂ ਤੁਸੀਂ ਦੇਖ ਰਹੇ ਹੋ ਪੇਸਟਿੰਗ ਪੱਟੀ ਲਗਾ ਕੇ, ਟਿਸ਼ੂ ਲਗਾ ਕੇ ਵਿੱਚ, ਔਰ ਹੌਟ ਮਜੰਟਾ ਕਲਰ ਦੀ ਜਿਹੜੀ ਲੈਸ਼ ਹੈ ਉਹ ਨਾਲ ਆਪਾਂ ਨੇ ਐਡ ਕੀਤੀ ਹੈ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਇਹ ਵਾਲਾ ਪੀਸ ਰੈਡੀ ਹੋ ਕੇ ਗਿਆ ਜੀ ਆਪਣਾ। ਤੁਸੀਂ ਕਿਸੇ ਵੀ ਕਲਰ ਤੇ ਇਹ ਵਾਲਾ ਡਿਜ਼ਾਈਨ ਜਿਹੜਾ ਬਣਵਾ ਸਕਦੇ ਹੋ। ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ ਜੀ ਸਾਡਾ ਇਹ ਵਾਲਾ ਡਿਜ਼ਾਈਨ, ਕਾਫੀ ਪੀਸ ਬਣ ਚੁੱਕਿਆ ਇਹਦੇ ਉੱਪਰ ਔਰ ਕਾਫੀ ਚਲੇ ਵੀ ਗਏ ਆ, ਜਿਨ੍ਹਾਂ ਦੀ ਆਪਾਂ ਵੀਡੀਓ ਜਿਹੜੀ ਸ਼ੂਟ ਕਰਨ ਦਾ ਸਾਨੂੰ ਟਾਈਮ ਹੀ ਨਹੀਂ ਲੱਗਿਆ ਹੈਗਾ। ਚੈੱਕ ਕਰੋ, ਬਹੁਤ ਹੀ ਪਿਆਰਾ ਪੀਸ ਲੱਗ ਰਿਹਾ ਜੀ। ਤੁਸੀਂ ਦੇਖ ਰਹੇ ਹੋ ਜਿਹੜੀ ਲੈਸ਼ ਆਪਾਂ ਨੇ ਮਜੰਟਾ ਨਾਲ ਲਗਾਈ ਦੁਪੱਟੇ ਤੇ, ਬਹੁਤ ਹੀ ਜ਼ਿਆਦਾ ਸੋਹਣੀ ਲੱਗ ਰਹੀ ਹੈ ਜੀ। ਤੇ ਇਹ ਵੀ ਆਪਣਾ ਜਿਹੜਾ ਪਾਰਟੀ ਵੇਅਰ ਸੂਟ ਹੈ, ਤੁਸੀਂ ਪਹਿਲਾਂ ਵੀ ਵੀਡੀਓ 'ਚ ਦੇਖਿਆ ਹੋਇਆ ਡਿਜ਼ਾਈਨ। ਤੁਸੀਂ ਇਹਦੇ ਵਿੱਚ ਕੁਝ ਚੇਂਜ ਕਰਵਾਉਣਾ ਚਾਹੁੰਦੇ ਕਰਵਾ ਸਕਦੇ ਹੋ, ਅਗਰ ਕੁਝ ਐਡ ਕਰਵਾਉਣਾ ਚਾਹੁੰਦੇ, ਜਿਵੇਂ ਸ਼ਰਟ ਦੇ ਵਿੱਚ ਕੁਝ ਬੂਟੀਆਂ ਵਗੈਰਾ ਬਣਾਉਣਾ ਚਾਹੁੰਦੇ, ਉਹ ਵੀ ਹੋ ਜਾਣਗੇ।
ਇੱਕ ਸਾਰੇ ਨਾ ਇੱਕ ਮੈਂ ਵੀਡੀਓ ਅਪਲੋਡ ਕੀਤੀ ਜਿਹੜਾ ਆਪਣਾ ਵਲੌਗਿੰਗ ਵਾਲਾ ਚੈਨਲ, ਉੱਥੇ ਮੈਂ ਇਹ ਵਾਲਾ ਸੂਟ ਵੇਅਰ ਕੀਤਾ ਸੀ। ਇਹ ਸੂਟ ਮੈਂ ਫਰੋਕ ਸੂਟ ਬਣਾਇਆ, ਮੈਂ ਥੰਬਨੇਲ ਦੇ ਉੱਪਰ ਪਿਕਚਰ ਸ਼ੋਅ ਕਰ ਦੂੰਗੀ ਜਾਂ ਵੀਡੀਓ ਦੇ ਨਾਲ ਐਡ ਕਰ ਦਾਂਗੀ ਫੋਟੋ। ਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਸਟਿਚਿੰਗ ਉਹ ਸਾਡੇ ਤੋਂ ਕਰਵਾ ਸਕਦੇ ਹੋ। ਜਿਵੇਂ ਤੁਸੀਂ ਲਾਈਕ ਕਰਦੇ ਹੋ, ਕੁੜਤਾ ਸਟਾਈਲ ਲਾਈਕ ਕਰਦੇ ਹੋ, ਜੋ ਵੀ ਤੁਹਾਡਾ ਦਿਲ ਕਰਦਾ ਵੀ ਤੁਸੀਂ ਦੀਦੀ ਇਸ ਤਰੀਕੇ ਦਾ ਅਸੀਂ ਸਟਿਚਿੰਗ ਸੂਟ ਦੀ ਕਰਵਾਉਣਾ ਚਾਹੁੰਦੇ, ਆਪਾਂ ਤੁਹਾਨੂੰ ਸੇਮ ਉਸੇ ਦੀ ਹੀ ਸਟਿਚਿੰਗ ਜਿਹੜੀ ਕਰਵਾ ਕੇ ਦੇਵਾਂਗੇ। ਆਪਣੇ ਕੋਲ ਬਹੁਤ ਹੀ ਵਧੀਆ ਮਾਸਟਰ ਹਾਇਰ ਕੀਤੇ ਹੋਏ ਨੇ ਜੀ ਆਪਾਂ ਨੇ, ਟੇਲਰ ਮਾਸਟਰ ਬਹੁਤ ਵਧੀਆ ਐਕਸਪਰਟ ਮਾਸਟਰ ਨੇ ਜੀ, ਵਰਕਰ ਵੀ ਬਹੁਤ ਵਧੀਆ ਐਕਸਪਰਟ ਨੇ। ਬਾਕੀ ਤੁਸੀਂ ਕੰਮ ਤੋਂ ਅੰਦਾਜ਼ਾ ਲਗਾ ਹੀ ਲਿਆ ਹੋਣਾ ਵੀ ਜਿਹੜਾ ਕੰਮ ਹੋ ਰਿਹਾ ਸਾਡਾ ਬਹੁਤ ਵਧੀਆ ਕੰਮ ਹੋ ਰਿਹਾ। ਕਈ ਵਾਰ ਐਵੇਂ ਹੁੰਦਾ ਕਿ ਮੈਨੂੰ ਖੁਦ ਨੂੰ ਕੋਈ ਚੀਜ਼ ਪਸੰਦ ਨਹੀਂ ਆਉਂਦੀ ਤਾਂ ਫਿਰ ਮੈਂ ਉਹ ਚੀਜ਼ ਕੈਂਸਲ ਕਰ ਦੇਣੀ ਹੈ, ਚਾਹੇ ਮੈਨੂੰ ਕਸਟਮਰ ਕਹਿਣ ਚਾਹੇ ਨਾ ਕਹਿਣ। ਪਹਿਲਾਂ ਮੈਂ ਖੁਦ ਚੈੱਕ ਕਰਦੀ ਹਾਂ ਕਿ ਮੇਰੇ ਮਨ ਨੂੰ ਇਹ ਚੀਜ਼ ਲੱਗ ਰਹੀ ਹੈ ਕਿ ਹਾਂ ਵਾਕਈ ਇਹ ਚੀਜ਼ ਪਿਆਰੀ ਬਣੀ ਹੋਈ, ਫਿਰ ਮੈਂ ਅੱਗੇ ਰੈਕਮੈਂਡ ਕਰਦੀ ਹਾਂ ਵੀ ਹਾਂ ਇਹ ਚੀਜ਼ ਵਾਕਈ ਹੀ ਪਿਆਰੀ ਬਣੀ ਹੋਈ ਹੈ। ਕਿ ਅਗਰ ਤੁਸੀਂ ਪੈਸਾ ਲਗਾ ਰਹੇ ਹੋ ਜੀ, ਦੇਖੋ ਤੁਹਾਨੂੰ ਕੰਮ ਵੀ ਉਹਦੇ ਅਕੋਰਡਿੰਗ ਹੀ ਮਿਲੇਗਾ। ਕਹਿੰਦੇ ਨਾ ਜਿੰਨਾ ਗੁੜ ਪਾਈਏ ਓਨਾ ਗੁੜ ਮਿੱਠਾ, ਹਨਾ? ਤੇ ਜਿਵੇਂ ਦਾ ਪੈਸਾ ਲਗਾਵਾਂਗੇ ਉਸੇ ਤਰੀਕੇ ਦਾ ਤੁਹਾਨੂੰ ਕੰਮ ਮਿਲੇਗਾ। ਫੈਬਰਿਕ ਦੇ ਵਿੱਚ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ ਹੋਏਗੀ। ਇਹ ਜਿਹੜਾ ਤੁਹਾਨੂੰ ਪ੍ਰਾਈਸ ਦੱਸਿਆ ਕਿ 12 ਤੋਂ 13 ਹਜ਼ਾਰ ਦੇ ਵਿੱਚ ਦੀ ਇਹ ਰੇਂਜ ਵਾਲੇ ਸੂਟ ਨੇ ਜੀ, ਇਹਨਾਂ ਨਾਲ ਪਿਓਰ ਚਨੌਨ ਦਾ ਦੁਪੱਟਾ ਲੱਗਿਆ ਹੋਇਆ ਜੀ, ਠੀਕ ਹੈ ਜੀ। ਔਰ ਦੁਪੱਟੇ ਜਿਹੜੀ ਤੁਹਾਨੂੰ ਫਿਨਿਸ਼ਿੰਗ ਉਹ ਕਰਕੇ ਦਿੱਤੀ ਜਾਏਗੀ ਇਹਦੇ ਵਿੱਚ, ਸਟਿਚਿੰਗ ਇਹਦੇ ਵਿੱਚ ਐਡ ਔਨ ਨਹੀਂ ਹੈਗੀ, ਬਿਨਾਂ ਸਟਿਚਿੰਗ ਤੋਂ ਤੁਹਾਨੂੰ ਇਹ ਵਾਲੇ ਪ੍ਰਾਈਸ ਆਪਾਂ ਨੇ ਦੱਸੇ ਨੇ ਜੀ। ਤੇ ਲੋ ਜੀ, ਹੋਪ ਕਿ ਤੁਹਾਨੂੰ ਸਾਰਾ ਕੁਝ ਸਮਝ ਆ ਗਿਆ ਹੋਣਾ ਤੇ ਉਮੀਦ ਹੈ ਕਿ ਤੁਸੀਂ ਸਾਡੇ ਤੋਂ ਜਿਹੜੇ ਨਵੇਂ ਨਵੇਂ ਸੂਟ ਨੇ ਜ਼ਰੂਰ ਰੈਡੀ ਕਰਵਾਓਗੇ। ਤੇ ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ। ਹਾਂ, ਇੱਕ ਗੱਲ ਹੋਰ, ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਔਰ ਵੀਡੀਓ ਨੂੰ ਨਾਲ ਹੀ ਸ਼ੇਅਰ ਜ਼ਰੂਰ ਕਰ ਦਿਆ ਕਰੋ, ਆਪਣੇ ਸਾਰੇ ਫਰੈਂਡਸ ਨੂੰ ਵੀਡੀਓ ਜ਼ਰੂਰ ਭੇਜਿਆ ਕਰੋ। ਤੇ ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।